ਸਤਿ ਸ੍ਰੀ ਅਕਾਲ ਜੀ ਭਾਜੀ ਸਾਰਿਆਂ ਨੂੰ। ਮੈਂ ਆ ਗਿਆ ਆਪਣੀ ਹਵੇਲੀ। ਆਹ ਦੇਖੋ ਮਈਆ ਬੈਠੀ ਹੈਗੀ ਮੇਰੀ, ਮਈਆ ਬੈਠੀ ਹੈ ਮੇਰੀ। ਹੈਂ,
ਜਾਮਣਾ ਰੱਖ ਦੇ।
ਇਹ ਕਿੱਥੋਂ ਲੈ ਕੇ ਆਈ ਤੂੰ? ਬੈਠੀ ਕਿੱਦਾਂ ਹੈਂ? ਇਹ ਕਿੱਥੋਂ ਲੈ ਕੇ ਆਈ ਜਾਮਣਾ
ਰਾਜੂ ਕੇ ਬਥੇਰੀਆਂ
ਤੂੰ? ਐ ਲੋਕਾਂ ਦੇ ਖੇਤਾਂ 'ਚ ਘੁੰਮੀ ਚੱਲ ਹੋਰ।
ਐਵੇਂ ਐਵੇਂ ਤੂੰ ਵੀ ਨਾ ਪਾ ਕੇ ਦੇਖ, ਜੇ ਤਾਂ ਹੈ ਨਾ ਖਾਂਦੇ ਆ, ਫੇਰ ਤਾਂ ਬਾ- ਬਾਲਟੀ ਭਰ ਲਈ ਥੱਲੇ ਚੁੱਕ ਕੇ,
ਹੈਂ, ਹਾਂ ਖਾ ਲੈਣੇ ਨਹੀਂ,
ਬਾਲਟੀ ਭਰ ਲਿਆ ਚੁੱਕ ਕੇ। ਹਾਂ, ਬਹੁਤ ਦੀਆਂ ਥੱਲੇ
ਗੀਟੀਆਂ ਨਹੀਂ ਖਾਣੀਆਂ ਇਹਨਾਂ ਨੇ ਪਰ।
ਬਥੇਰੀਆਂ ਬਹੁਤ ਆ, ਤੇ ਤੋੜ ਲਿਆ।
ਆਹ ਕੋਲੇ ਬਾਲਟੀ ਰੱਖੀ ਹੋਆ, ਪਾਣੀ ਧੋ ਧੋ ਕੇ ਖਾਈ ਜਾਂਦੀ ਹੈ ਜੀ। ਬਹੁਤ ਬੁਰਾ ਹਾਲ ਹੈ ਜੀ, ਛੱਡੇ ਦਈਏ। ਹਾਂ ਸਹੀ ਹੈ। ਆਹ ਗੇਟ ਗੱਲ ਖੁੱਲਿਆ ਅੰਮਾ।
ਪੱਠੇ ਵੱਡੇ ਆ।
ਹੂੰ ਆ ਯਾਰ ਗਾਈ ਸਾਡੀ ਕੰਧ ਜਾਣੇ ਵਾਲੀ ਆ, ਜਿੱਦਾਂ ਕਿ ਐ ਟੇਢੀ ਹੋਈ ਪਈ ਆ, ਬਸ ਇਹਦਾ ਕੰਮ ਹੋਣੇ ਵਾਲਾ ਹੀ ਆ। ਆ ਆ ਨਾਲ ਉਹ ਮਾਤਾ ਮੇਰੀ ਕਹੀ ਜਾਂਦੀ ਪੈਸੇ ਤੇਰੇ ਮੁੰਡਿਆਂ ਨੇ ਭੇਜਣੇ ਆ।
ਪੈਸੇ ਭੇਜ,
ਪੈਸੇ ਕਿਹਨੇ ਭੇਜਣੇ ਆ? ਲੋਕਾਂ ਨੇ ਭੇਜਣੇ ਹੈਂ?
ਪੈਸੇ ਭੇਜ ਦਿਓ ਸਾਨੂੰ। ਜਦੋਂ ਮੇਰੀ ਮਾਤਾ ਕਹਿੰਦੀ ਪੈਸੇ ਭੇਜੋ, ਖਾਲੀ ਕੰਧ ਬਣਾਉਣੀ ਆ।
ਮਾਤਾ ਮੇਰੀ ਕਹਿੰਦੀ ਪੈਸੇ ਭੇਜੋ, ਆਪਾਂ ਕੰਧ ਬਣਾਉਣੀ ਆ। ਮੰਮੀ
ਲਿਆ ਮੇਰੇ ਕੋਲ ਨੂੰ ਅੱਜ ਨਿਕਲਾ ਲਿਆ।
ਮੰਮੀ ਐਦਾਂ ਨਾ ਬਥੇਰੇ ਲੋਕ ਐਦਾਂ, ਕਈ ਲੋਕ ਐਦਾਂ ਪੈਸੇ ਮੰਗ ਮੰਗ ਕੇ ਲੋਕਾਂ ਤੋਂ, ਮਤਲਬ ਕਿ ਜਿਹੜੇ ਏਦਾਂ ਦੇਖਦੇ ਆ ਜਾਂ ਜਾਣਦੇ ਆ ਨਾ, ਉਹਨਾਂ ਤੋਂ ਪੈਸੇ ਮੰਗ ਮੰਗ ਕੇ।
ਅਸੀਂ ਜੀ ਬਹੁਤ ਗਰੀਬ ਬੰਦੇ ਆ, ਅਸੀਂ ਜੀ ਗਰੀਬ ਜ਼ਿਆਦਾ ਬੰਦੇ ਆ, ਕਰਜ਼ਾ ਬਹੁਤ ਸੀ। ਕਿਰਪਾ ਕਰਕੇ ਪੈਸੇ ਭੇਜ ਦਿਓ ਚੈਨਲ ਵਾਲਿਓ,
ਚੈਨਲ ਵਾਲੇ ਬਈ। ਹਾਂ ਮਜ਼ਾਕ ਕਰਦੇ ਭਾਜੀ, ਹਲੇ ਚੱਲੀ ਜਾਂਦਾ ਕੰਮ, ਕੋਈ ਚੱਕਰ ਨਹੀਂ ਆ, ਪੈਸਿਆਂ ਪੂਸਿਆਂ ਦੀ ਕਮੀ ਨਹੀਂ ਉੱਦੇ।
ਸਰਪ੍ਰਾਈਜ਼ ਵਾਲੇ। ਸਾਨੂੰ ਜੀ ਪੈਸੇ ਭੇਜ, ਲੋਨ ਚੱਕ ਚੱਕ ਕੇ ਹਵੇਲੀ ਬਣਾਈ ਹੋਊਗਾ
ਲੋਨ ਦੇ ਨੂੰ ਕਹਿੰਦੇ ਦਿੱਤਾ ਅੰਮਾ?
ਗੌਰਮੈਂਟ ਨੇ,
ਗੌਰਮੈਂਟ ਇੰਨਾ ਲੋਨ ਕਿੱਦਾਂ ਦੇ ਦੂਗੀ?
ਥੋੜ੍ਹਾ ਥੋੜ੍ਹਾ ਕਰਕੇ ਲੈ ਲਿਆ।
ਹਵੇਲੀ ਕਿੱਦਾਂ ਬਣ ਜੂਗੀ ਲੋਨ ਲੈ ਕੇ, ਮੈਨੂੰ ਨੀ ਸਮਝ ਆਉਂਦੀ।
ਅਸੀਂ ਕਰਨਾ, ਅਸੀਂ ਮਿਹਨਤਾਂ ਕਰ ਕਰਕੇ ਜੀ ਲੋਕਾਂ ਦੇ ਹਨਾ ਕੰਮ ਕਰ ਰਹੇ ਆ।
ਹੂੰ ਹੂੰ
ਸਾਡਾ ਮੁੰਡਾ ਤਾਂ ਕਰਕੇ ਬਲੌਕ ਮਾਰਨ ਲੱਗਾ। ਅਸੀਂ ਦੁਖੀ, ਅਸੀਂ ਦੁਖੀ ਹੋ। ਇਹ ਮੁੰਡਾ ਲੱਗ ਗਿਆ, ਇਹਦੀ ਹੁਣ ਸੁਣੋ,
ਹਾਂ ਹਾਂ ਤੂੰ ਇੱਦਾਂ ਕਹਿ ਦੋ ਕੋਈ ਇਹਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ ਸਾਰੇ ਜਣੇ, ਇੱਦਾਂ ਕਹਿ।
ਇਹਨੂੰ ਫੋਲੋਵਰ ਲਾਈਕ ਕਰੋ ਸਾਰੇ,
ਲਾਈਵ ਨਹੀਂ, ਸਬਸਕ੍ਰਾਈਬ।
ਸਰਪ੍ਰਾਈਜ਼ ਕਰੋ। ਮੈਨੂੰ ਨੀ ਕਹਿਣਾ ਆਉਂਦਾ ਭਰਾਵੋ, ਇਹ ਅੰਗਰੇਜ਼ੀ ਬੋਲਦੇ, ਸਾਨੂੰ ਨੀ ਬੋਲਣੀ, ਅਸੀਂ ਸਿੱਧੀ ਪੰਜਾਬੀ ਬੋਲਦੇ ਆ, ਬਸ ਗੱਲ ਖਤਮ।
ਹਾਂ ਤੂੰ ਇਹਨੂੰ ਫੋਲੋ ਕਰੋ, ਫੋਲੋ।
ਇਹਨੂੰ ਫੋਲੋ ਕਰੋ।
ਫੋਲੋ ਨਹੀਂ ਕਿ ਸਬਸਕ੍ਰਾਈਬ?
ਸਬਸਕ੍ਰਾਈਬ ਕਰੋ।
ਚਲੋ ਮਾਤਾ ਨੇ ਕਹਿਤਾ ਭਾਜੀ ਕਰ ਦਿਓ ਹੁਣ, ਠੀਕ ਆ, ਜਿਹੜੇ ਜਿਹੜੇ ਦੇਖਦੇ ਆ।
ਮਿਹਨਤ ਦੀ ਗੱਲ ਵਾ। ਮੇਰਾ ਮੁੰਡਾ ਇਹ ਬਹੁਤ ਗਰੀਬ ਆ, ਨਾ ਇਹ ਪੜ੍ਹ ਸਕਿਆ ਪੈਸੇ ਦੁੱਖੋਂ।
ਹਾਂ, ਹੋਰ।
ਹਾਰ ਕੇ ਅਸੀਂ ਇਹਨੂੰ ਮੁਰਗੀ ਪਾ ਕੇ ਦਿੱਤੀ ਆ, ਉਹ ਵੀ ਸਾਡਾ ਸਾਰੇ ਕੋ ਖਾਈ ਜਾਂਦਾ। ਦੇਖੋ ਜੀ, ਮੈਂ ਵੇਲਾਂ ਲਾਈਆਂ ਸੀਗੀਆਂ ਆਪਣੇ ਖਾਣ ਵਾਸਤੇ, ਮੇਰੀਆਂ ਵੇਲਾਂ ਵੀ ਇਹਨੇ ਖਾ ਦਿੱਤੀਆਂ।
ਹਾਂ, ਔਲੀਆਂ। ਹਾਂ।
ਇਹਨੇ ਚੂਚਾ ਨਾਲ ਸਾਨੂੰ ਸਾਨੂੰ ਕਾਲਾ ਹੋਣਾ। ਦੇਖੋ ਜੀ, ਦੋ ਕੁਆਂਟਲ ਦਾਣੇ ਖਾ ਗਏ।
ਹਾਂ।
ਸਾ- ਸਾਡੇ ਜੋ ਵੀ ਪਸ਼ੂਆਂ ਦੇ ਪੱਠੇ ਉਹ ਨਹੀਂ ਛੱਡਦੇ, ਹੈਨਾ?
ਹੂੰ।
ਇਹ ਇਸ ਕਰਕੇ ਅਸੀਂ ਇਹਨੂੰ ਦਾ ਖਿੱਚਦੇ ਆ ਤਾਂ ਵੇਖੋ।
ਸਬਸਕ੍ਰਾਈਬ ਕਰੋ ਵੱਧ ਤੋਂ ਵੱਧ।
ਇਹਨੂੰ ਸਬਰਾਜ ਕਰੋ।
ਹਾਂ, ਸਰਪ੍ਰਾਈਜ਼ ਹੋ ਜਾਣਾ ਚੱਲ ਮੇਰੇ ਲਈ ਤਾਂ।
ਸਬਰਾਈਜ਼ ਇਹਨੂੰ ਕਰੋ, ਮਿਹਨਤ ਦੀ ਗੱਲ ਆ ਜੀ।
ਹਾਂ।
ਚੱਲ ਹੁਣ ਇਹ ਇਸ ਕੰਮ ਤੇ ਲੱਗਾ ਹੈ, ਇਹਦਾ ਕੰਮ ਪੂਰਾ ਹੋ ਜਵੇ, ਗਾਹਾਂ ਦੇ ਗਾਹਾਂ ਆਪਣੀ ਤਰੱਕੀ ਕਰੇ, ਫੇਰ ਪੈਸੇ ਜੋੜ ਕੇ ਬਾਹਰ ਦੀ ਆ ਜੀ।
ਹੂੰ।
ਮੈਂ ਇਹਦੀ ਮੰਮੀ ਆ ਜੀ।
ਹਾਂ, ਲੋਕਾਂ ਨੂੰ ਪਤਾ ਹੀ ਹੈ ਮਾਤਾ, ਸਾਰੇ ਜਿਹੜੇ ਜਾਣਦੇ ਉਹੀ ਦੇਖਦੇ ਪਏ ਹੱਲੇ ਹੱਲੇ ਕੋ ਹਜੇ ਕੋਈ ਬਾਹਰਲਾ ਦਾ ਬੰਦਾ ਦੇਖਦਾ ਨਹੀਂ ਪਿਆ।
ਆਹੋ, ਜਿਹੜੇ ਕੋ ਬਾਹਰਲੇ ਬੰਦੇ ਦੇਖਦੇ, ਰਿਸ਼ਤੇਦਾਰ ਦੇਖਦੇ ਆ, ਮੇਰੇ ਪੁੱਤ ਜਾਂ ਮੇਰੇ ਨੂੰਹਾਂ ਪੁੱਤ, ਤੁਹਾਨੂੰ ਪਤਾ ਹੀ ਹੈ ਮਾਮੀ ਸਾਡੀ ਕੰਮ 'ਚ ਲੱਗੀ ਰਹਿੰਦੀ ਆ, ਤਾਂ ਕਰਕੇ ਮੈਂ ਕੱਪੜੇ ਗੰਦੇ ਪਾ ਕੇ ਬੈਠੀ ਆ ਸੋਹਣੇ ਉੱਤੇ। ਮੈਂ ਜਾਮਣਾ ਚੁਗਣ ਗਈ ਸੀਗੀ, ਜਾਮਣਾ ਖਾਣ ਬਹਿ ਗਈ। ਮੈਂ ਕਿਹਾ ਤੂੰ ਚੂਚਾ ਨੂੰ ਪਾ ਕੇ ਦੇਖ।
ਮੈਂ ਵੀ ਮੇਰੇ ਵਿੱਚ ਬੰਦੇ ਕਹਿੰਦੇ, ਸਾਰੇ ਕਹਿੰਦੇ ਮਾਤਾ ਤੇਰੀ ਨੇ ਕੱਪੜੇ ਪੁਰਾਣੇ ਹੀ ਪਾਏ ਹੁੰਦੇ ਆ, ਇਹਨਾਂ ਨੂੰ ਦੱਸ ਕੀ ਹਿਸਾਬ ਕਿਤਾਬ ਆ ਤੇਰਾ।
ਅਸੀਂ ਜੀ ਐਵੇਂ ਪਾਇਆ ਸੀ ਪੱਠਾ ਰੱਥਾ ਵੱਢੀ ਦਾ ਆ, ਜਦੋਂ ਇਹ ਬਣਾਉਣ ਲਾ ਤਾਂ ਫਿਰ ਮਾ ਅਸੀਂ ਤਾਂ ਹੁੰਦੇ ਖੇਤਾਂ ਦੇ ਵਿੱਚ। ਦੇਖੋ ਜੀ, ਨਹਾ ਧੋ ਕੇ ਘਰ ਕੱਪੜੇ ਵਧੀਆ ਪਾਉਣੇ, ਹੁਣ ਖੇਤਾਂ ਵਿੱਚ ਤਾਂ ਪੁਰਾਣੇ ਪੈਣੇ ਆ, ਤੁਹਾਨੂੰ ਪਤਾ ਹੀ ਆ।
ਹੂੰ। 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 ਤੇ ਇਸ ਕਰਕੇ ਮੈਂ ਕਹਿੰਦਾ ਕਿ ਕੱਪੜਿਆਂ ਦਾ ਬੜਾ ਉਹ ਨਾ ਦੇਖਿਓ।
ਜਦੋਂ ਅਸੀਂ ਘਰ ਜਾਈਦਾ ਫਿਰ ਘਰ ਘਰ ਵਧੀਆ ਕੱਪੜੇ ਪਾ ਕੇ ਵਧੀਆ ਬਣਾ ਕੇ ਦਿਖਾ ਦੇਵਾਂਗੇ।
ਹੱਸਦੀ ਕਾ ਹੱਸਦੀ ਕਾਹਦੇ? ਨਹੀਂ ਨਹੀਂ, ਸਾਰੇ ਕਹਿੰਦੇ ਕੱਪੜੇ ਸੂਟ ਕਹਿੰਦੇ ਇੱਕੋ ਹੁੰਦਾ ਪਾਇਆ ਮੰਮੀ ਤੇਰੀ ਨੇ।
ਉਹ ਜਾ ਭਰਾਵਾ ਜੀ, ਫੇਰ ਹੁਣ ਅਸੀਂ ਇੱਕੋ ਹੀ ਹੁੰਦਾ ਹੁਣ ਇਹ।
ਭਰਾਵਾ ਮਾਤਾ ਮੇਰੀ ਨੇ ਅਲਮਾਰੀਆਂ ਦੋ ਤਿੰਨ ਭਰੀਆਂ ਪਈਆਂ ਇਹਦੇ ਕੱਪੜਿਆਂ ਦੇ ਨਾਲ, ਮੇਰੀ ਵਾਲੀ ਪਾਸੇ ਅਲਮਾਰੀ 'ਚ ਵੀ ਇਹਦੇ ਕੱਪ-
ਕੱਪੜੇ ਮੇਰੇ ਪੁੱਤ ਮੈਨੂੰ ਬਹੁਤ ਲੈ ਲੈ ਕੇ ਦਿੰਦੇ ਆ, ਮੈਨੂੰ ਕੋਈ ਕਮੀ ਨਹੀਂ ਕੱਪੜਿਆਂ ਦੀ। ਹੁਣ ਜਦੋਂ ਅਹ, ਭਾਈ ਸਾਹਿਬ ਇਹ ਕੰਮ ਪਸ਼ੂਆਂ ਦਾ ਕਰਨਾ ਤਾਂ ਕੱਪੜੇ ਪਸ਼ੂਆਂ ਦੇ ਪਸ਼ੂਆਂ ਦੇ ਪੈਣੇ ਆ।
ਹੂੰ।
ਜਦੋਂ ਘਰ ਚਲ ਜਾਈਦਾ ਨਹਾ ਕੇ ਵਧੀਆ ਕੱਪੜੇ ਪਾ ਲਈਦੇ ਆ।
ਹੁਣ ਮੈਨੂੰ ਕਈ ਬੰਦੇ ਇਦਾਂ ਕਹਿੰਦੇ ਆਪਣੀ ਮੰਮੀ ਨਾਲ ਕੰਮਾ ਕੰਮ ਕੁਮ ਕਰਾਇਆ ਕਰ, ਮੈਂ ਜਿੰਨਾ ਕੁ ਮਤਲਬ ਕਰ ਸਕਦਾ ਕਰਦਾ ਆ।
ਨਹੀਂ ਕਰਾਉਂਦਾ ਕੰਮ, ਪੱਠੇ ਚੱਕਦਾ ਆ, ਇਹ ਪਾ ਦਿੰਦਾ ਆ, ਵੱਢ ਕੇ ਛੱਲ ਕੇ ਲੋਕਾਂ ਦੀਆਂ ਛੱਲੀਆਂ ਦੇ ਵਿੱਚ ਆਉਂਦਾ ਆ, ਲੋਕਾਂ ਦੀਆਂ ਛੱਲੀਆਂ ਕਰ ਰਹੇ ਆ।
ਹੂੰ। ਫੇਰ ਹਾਂ।
ਚਲੋ ਸਾਰਿਆਂ ਦੇ ਬੱਚੇ ਤਰੱਕੀ ਕਰਨ, ਜ- ਜਿੰਨੇ ਵੀ ਹੈਗੇ ਸਾਰੇ ਆਪਣੇ ਬੱਚੇ ਆ, ਇਕੱਲਾ ਇਹ ਨਹੀਂ ਹੈਗਾ, ਸਾਰੇ ਆਪਣੇ ਹੀ ਆ।
ਹੂੰ। ਸਾਰੇ ਤਰੱਕੀ ਕਰਨ, ਸਾਰੇ ਆਪਣਾ ਘਰਦਿਆਂ ਨੂੰ ਆਪਣੇ ਨੂੰ ਸੁੱਖ ਦੇਣ।
ਸਾਰੇ ਸਾਰਿਆਂ ਦੇ ਬੱਚੇ ਤਾਂ ਸਾਰਿਆਂ ਦੇ ਬੱਚੇ ਤਰੱਕੀ ਕਰਨ ਤਾਂ ਸਾਰੇ ਆਪਣੇ ਹੀ ਆ।
ਹੂੰ। ਹੂੰ।
ਹਾਂਜੀ,
ਤੇ ਕੰਮ ਮੈਂ ਮੈਂ ਤਾਂ ਦੱਸ ਦੇ ਨਾ ਵੀ ਮੇਰੇ ਤੋਂ ਕੱਪੜੇ ਤੋਂ ਕੱਪੜੇ ਭਰਾਵਾ ਬਥੇਰੇ ਆ, ਜਾਣ ਕੇ ਨਹੀਂ ਪਾਉਂਦੀ ਹੈਗੀ।
ਜਾਣ ਕੇ ਨਹੀਂ ਹੁਣ ਗਿਆ ਉਹ ਪਸ਼ੂਆਂ 'ਚ ਤਾਂ ਪਸ਼ੂਆਂ ਦੇ ਕੱਪੜੇ ਪੈਣੇ ਆ ਭਾਈ ਸਾਹਿਬ।
ਹੂੰ।
ਹਾਂਜੀ, ਅਸੀਂ ਜਦੋਂ ਘਰ ਜਾਈਦਾ ਨਹਾ ਕੇ।
ਤੇ ਰਹੀ ਰਹੀ ਗੱਲ ਕੰਮ ਦੀ, ਕਈ ਬੰਦੇ ਮੈਨੂੰ ਕਮੈਂਟ ਕਰ ਕਮੈਂਟ ਤਾਂ ਚੱਲ ਕਿਸੇ ਨੇ ਕੀਤਾ ਨਹੀਂ, ਮੈਨੂੰ ਕਈ ਬੰਦੇ ਫੋਨਾਂ ਤੇ ਕਹਿੰਦੇ ਸੀ ਕਿ ਮਾਤਾ ਤੇਰੀ ਕੰਮੇ ਕਰਦੀ ਰਹਿੰਦੀ, ਤੂੰ ਵੀ ਨਾਲ ਕਰਾ ਦਿਆ ਕਰ। ਮੈਂ ਨਾਲ ਮੈਂ ਨਾਲ ਕਰਾਉਣਾ ਆ, ਬਟ ਚੱਕਰ ਇਹ ਕੀ ਆ, ਚੱਕਰ ਇਹ ਆ, ਇਹ ਜਿੱਦਾਂ ਆਪੇ ਕੰਮ ਕਰਕੇ ਜ਼ਿਆਦਾ ਖੁਸ਼ ਆ, ਜਿੱਦਾਂ ਕੰਮ ਕਰਕੇ ਹੁਣ ਬੰਦੇ ਦੀ ਸਿਹਤ ਸੂਹਤ ਠੀਕ ਰਹਿੰਦੀ ਆ, ਉਹ ਹਿਸਾਬ ਕਿਤਾਬ ਆ, ਠੀਕ ਆ।
ਆਹੋ, ਏਦਾਂ ਇਹਨੂੰ ਸਮਝਾਇਆ ਹੁਣ ਕਰਾਉਣਾ ਆ। ਇਹ ਕੱਪੜੇ ਲਿਬੜਦੇ ਨੇ।
ਤੁਸੀਂ ਸਾਰੇ ਇੱਦਾਂ ਸੋਨਾ ਸੋਚੋ ਕਿ ਅਸੀਂ ਕੰਮ ਨਹੀਂ ਮੈਂ ਕਰਾਉਂਦਾ ਹੈਗਾ ਨਾਲ, ਮੈਂ ਕਰਾਉਣਾ ਨਾਲ, ਬਸ ਇੰਨਾ ਚੱਕਰ ਵਾ ਕਿ ਸਿਹਤ ਸੂਹਤ ਇਹਨਾਂ ਦੀ ਠੀਕ ਰਹਿੰਦੀ ਆ।
ਚੱਲ ਹੁਣ ਇਹਨੂੰ ਬੰਦ ਕਰ ਤਾਂ ਆਹ ਚੂਚਾ ਪਾ ਕੇ ਦੇਖਨੇ, ਉੱਥੇ ਬਾਲਟੀ ਪਾ ਲੈ, ਸੱਚੀ ਬਹੁਤ ਹੀ ਆ ਜਮਾ।
ਓਕੇ। ਆ ਗਏ, ਆ ਗਏ। ਇੱਦਾਂ ਸੌਣ ਜਿਹਾ ਲੱਗ ਪੈਂਦੇ ਆ ਇਹ ਜਦੋਂ ਬਿਮਾਰ ਬਮੂਰ ਹੋ ਜਾਂਦੇ। ਹਾਂ, ਬਾਕੀ ਸਾਰੇ ਰੋਣ ਲੱਗੇ, ਮੈਂ ਮੇਰਾ ਧਿਆਨ ਹੁਣ ਗਿਆ ਇਹਦੇ ਤੇ, ਦੇਖ ਲੈ ਇਹਨੂੰ ਦਵਾਈ ਦਵੂਈ ਪਾਵਾਂ, ਕੀ ਚੱਕਰ ਪੈ ਗਿਆ। ਇੱਦਾਂ ਸੌਖ ਲੱਗਦਾ ਯਾਰ। ਆਹ ਇਹਨਾਂ ਦੀ ਮੈਡੀਸਨਸ ਤੇ ਆਹ ਤਾਂ ਵਿਟਾਮਿਨ ਬੀ, ਬੀ ਕੰਪਲੈਕਸ ਜਿਹੜਾ ਬੀ ਸੀ ਹੁੰਦਾ, ਬੀ ਕੰਪਲੈਕਸ ਤੇ ਵਿਟਾਮਿਨ। ਇੱਕ ਇਹਨਾਂ ਨੂੰ ਆਹ ਦੇਈਦੇ ਆ ਜਿਹੜੇ ਤਾਕਤ ਤੋਂ ਸਭ ਲਈ ਬੈਸਟ, ਸਭ ਤੋਂ ਜ਼ਿਆਦਾ ਬੈਸਟ ਹੈ ਤਾਕਤ ਲਈ ਮਲਟੀ ਵਿਟਾਮਿਨ, ਠੀਕ ਹੈ। ਉਸ ਤੋਂ ਇਲਾਵਾ ਇਹ ਤੁਸੀਂ ਇਹਨਾਂ ਨੂੰ ਹਨਾ ਪਾਣੀ ਦੇ ਵਿੱਚ ਹੀ ਘੋਲ ਕੇ ਦੇਣੀ ਆ ਬਸ ਸਾਰੀਆਂ ਦਵਾਈਆਂ ਇੱਦਾਂ, ਹੋਰ ਕਿਸੇ ਚੀਜ਼ 'ਚ ਨਹੀਂ, ਪਾਣੀ 'ਚ ਬਸ ਦੇਣੀ ਆ ਘੋਲ ਕੇ, ਠੀਕ ਹੈ। ਇਹ ਦੇ ਕੇ ਪਾਣੀ 'ਚ, ਠੀਕ ਹੈ, ਇਹਨਾਂ ਵੈਨ ਕਾਇਮ ਰਹਿੰਦੇ ਆ ਪੂਰੇ ਓਕੇ। ਆਹ ਦੇਖੋ ਜੀ, ਉਹ ਜਿਹੜਾ ਚੂਚਾ ਮਰ ਗਿਆ ਜਿਹੜਾ ਸੌਂਦਾ ਜਿਹਾ ਸੀ ਕੱਲ੍ਹ, ਆਹ ਇੱਦਾਂ ਮੈਨੂੰ ਪਰੇਸ਼ਾਨੀ ਦਿੰਦੇ ਆ ਇਹ ਇੱਦਾਂ। ਚਲੋ ਕੋਈ ਨਹੀਂ, ਜੋ ਮਾਲਕ ਨੂੰ ਮਨਜ਼ੂਰ ਆ, ਦੱਬਦੇ ਆ ਇਹਨੂੰ ਫਿਰ। ਓਕੇ। ਇਹ ਮੇਰੀ ਮੰਮੀ ਨੇ ਕਿਹਾ ਸੀ ਕੱਲ੍ਹ ਇੱਕ ਅੱਧਾ ਮਰ ਜਾਵੇ, ਮੈਂ ਮਾਰ ਦੇਣਾ, ਮਰੇ ਗਿਆ। ਹੁਣ ਦੇਖੇ ਇਹਨੂੰ, ਹੁਣ ਦੇਖ ਖੁਸ਼ ਆ।
ਇਹ ਇਹ ਕਿੱਦਾਂ ਮਾਰਿਆ?
ਆਪੇ ਕਹਿੰਦੀ ਮਰ ਜਾਵੇ ਇੱਕ ਅੱਧਾ, ਮੈਂ ਮਾਰ ਦੇਣਾ।
ਨਹੀਂ, ਇਹ ਨੇ ਕਿੱਦਾਂ ਮਾਰਿਆ ਇਹ?
ਨਹੀਂ ਨਹੀਂ, ਤੂੰ ਹੀ ਕਹਿੰਦੀ ਸੀ ਆਪੇ ਮਰ ਜਾਵੇ ਇੱਕ ਅੱਧਾ, ਤੂੰ ਹੀ ਕਹਿੰਦੀ ਸੀਗੀ।
ਮੈਂ ਮਾਰਿਆ ਨਹੀਂ, ਬਹੁਤਾ ਬੇਲਾ ਵੱਲ ਨੂੰ ਜਾਂਦੇ ਆ, ਇਹ ਵੀ ਤਾਂ ਇਹਨਾਂ ਵਾਂਗੂ ਪਾਲਦੀਆਂ ਮੈਂ, ਕਦੀ ਕਿਤੇ ਰੱਖਦਾ, ਕਦੀ ਕਿਤੇ ਰੱਖ।
ਹੱਦ ਆ। ਲੋ ਜੀ, ਇੱਥੇ ਟੋਆ ਪੱਟ ਕੇ ਹੁਣ ਇਹਨੂੰ ਦੱਬਦੇ ਆ। ਯਾਰ ਐਡੇ ਐਡੇ ਹੋ ਗਏ ਨਾ, ਇੱਦਾਂ ਕੋਈ ਪ੍ਰੋਬਲਮ ਆਉਂਦੀ ਆ ਇਹਨਾਂ ਨੂੰ, ਤੇ ਉੱਦਾਂ ਨਹੀਂ ਕੋਈ ਚੱਕਰ, ਇੱਦਾਂ ਜਦੋਂ ਮਰ ਜਾਂਦੇ ਆ ਯਾਰ ਫੇਰ ਬੜਾ ਦੁੱਖ ਲੱਗਦਾ। ਬਾਕੀ ਤਾਂ ਮੈਂ ਤਾਂ ਉੱਦਾਂ ਬਚਾਉਣ ਲਈ ਬਥੇਰਾ ਕੁਛ ਕੋਸ਼ਿਸ਼ ਕੀਤੀ ਕਿ ਚੱਲ ਠੀਕ ਹੋ ਜਾਵੇ। ਇਹਨੂੰ ਉੱਦਾਂ ਦੋ ਕੁ ਦਿਨ ਹੋਏ ਸੀ, ਇਹਦਾ ਸੌਂਦਾ ਜਿਹਾ ਸੀ, ਮੈਂ ਕਿਹਾ ਪਤਾ ਨਹੀਂ ਕੁਛ ਉੱਦਾਂ ਹੀ ਆ ਚੱਲ। ਇੱਦਾਂ ਪਹਿਲਾਂ ਵੀ ਕਈਆਂ ਨੂੰ ਪ੍ਰੋਬਲਮ ਆਈ ਸੀ, ਠੀਕ ਹੋ ਜਾਂਦੇ ਆ, ਪਹਿਲੀ ਵਾਰ ਇੱਦਾਂ ਜ਼ਿਆਦਾਤਰ ਹੋਇਆ। ਜ਼ਿਆਦਾਤਰ ਇੱਦਾਂ ਕੋਈ ਇਹਨਾਂ ਨੂੰ ਪ੍ਰੋਬਲਮ ਆ ਜਾਂਦੀ ਅੰਦਰੋਂ ਜਾਂ ਕੁਛ ਖਾ ਖੂ ਲੈਂਦੇ ਆ ਗਲਤ ਮਲਤ, ਠੀਕ ਆ, ਅਤੇ ਉਹਦੇ ਨਾਲ ਹੋ ਗਿਆ। ਚਲੋ ਕੋਈ ਨਹੀਂ, ਹੁਣ ਕੀ ਕਰ ਸਕਦੇ ਹਾਂ, it's okay. ਚਲੋ ਰੱਬ ਇਹਦੀ ਆਤਮਾ ਨੂੰ ਸ਼ਾਂਤੀ ਦੇਵੇ, ਠੀਕ ਹੈ। ਜਾ ਭਰਾਵਾ ਕਿਸੇ ਚੰਗੀ ਜੂਨ 'ਚ ਜਾ, ਬੰਦੇ ਬੰਦੇ ਦੀ ਜੂਨ 'ਚ ਜਾ, ਠੀਕ ਹੈ।
ਚੱਲ ਭਾਜੀ ਸਾਰਿਆਂ ਨੂੰ ਜਿੰਨੇ ਵੀ ਦੇਖਦੇ ਆ, ਇਸ ਵੇਲੇ ਮੈਂ ਖੜਾ ਨੂਰਪੁਰ ਜੱਟਾਂ ਵਾਲੇ ਪੁਲ ਤੇ, ਤੇ ਇੱਕ ਇੱਧਰੋਂ ਲੰਘਣਾ ਲੱਗਾ ਸੀ, ਮੈਂ ਕਿਹਾ ਤੁਹਾਡੇ ਨਾਲ ਚਲੋ ਇੱਕ ਗੱਲ ਸ਼ੇਅਰ ਕਰ ਦਵਾਂ। ਨਿਊਜ਼ ਗੱਲ ਵੀ ਕਰ ਨਿਊਜ਼ ਹੀ ਆ। ਤੇ ਜਿੱਦਾਂ ਤੁਹਾਨੂੰ ਪਤਾ ਇੱਥੋਂ ਨਹਿਰ ਲੰਘਦੀ ਆਦਮਪੁਰ ਨੂੰ ਜਾਂਦੀ ਆ ਨਾ ਜਿਹੜੀ, ਤੇ ਭਾਜੀ ਆ ਸਾਡੇ ਪਿੰਡ ਵਾਲਾ ਬਹੁਤ ਪੁਲ ਜ਼ਿਆਦਾ ਛੋਟਾ ਆ, ਇਹਦਾ ਮਤਲਬ ਕਿ ਨੀਵਾਂ ਆ, ਆਹ ਮੂਹਰੇ ਹੋ ਜਾਂਦੇ ਦੂਜੇ ਆਪਣੇ ਨੜੇ ਵਗੈਰਾ। ਜਦੋਂ ਉੱਧਰੋਂ ਕੋਈ ਲੰਘਦਾ ਉਹਨੂੰ ਦਿਖਦਾ ਨਹੀਂ, ਮਤਲਬ ਬੰਦੇ ਨੂੰ ਇੱਧਰੋਂ ਚੜ੍ਹਨ ਲੱਗੇ ਨੂੰ ਕੁਛ ਵੀ। ਇੱਥੇ ਦੋ ਤਿੰਨ ਐਕਸੀਡੈਂਟ ਹੋ ਚੁੱਕੇ ਆ। ਇੱਕ ਅੱਜ ਦੀ ਨਿਊਜ਼ ਸੁਣ ਲਓ, ਅੱਜ ਕਿਸੇ ਬੰਦੇ ਨੇ ਛਾਲ ਮਾਰ ਦਿੱਤੀ ਇੱਥੇ, ਇੱਥੇ ਛਾਲ ਮਾਰ ਦਿੱਤੀ ਅੱਜ ਕਿਸੇ ਬੰਦੇ ਨੇ, ਠੀਕ ਹੈ। ਤੇ ਯਾਰ ਇੱਦਾਂ ਦੇ ਕੰਮ ਨਾ ਕਰੋ, ਚੱਲ ਜਿਹੜੀ ਕੁਦਰਤੀ ਮੌਤ ਆਉਂਦੀ ਆ ਉਹਦਾ ਚੱਲ ਕੋਈ ਚੱਕਰ ਨਹੀਂ ਆਉਂਦੀ ਆ ਹਨਾ, ਰੱਬ ਵੱਲੋਂ ਆਉਂਦੀ ਉਹਦਾ ਕੋਈ ਚੱਕਰ ਨਹੀਂ ਹੈ ਨਾ। ਤੇ ਆਪ ਨਾ ਯਾਰ ਇੱਦਾਂ ਛਾਲਾਂ ਮਾਰੋ ਹਨਾ। ਇੱਦਾਂ ਨਹਿਰ ਇੰਨੀ ਕੁ ਜ਼ਿਆਦਾ ਨਹਿਰ ਖੂਨੀ ਬਣ ਗਈ ਉਹ ਹਨਾ, ਬਦਨਾਮ ਹੋ ਗਈ ਨਹਿਰ ਜ਼ਿਆਦਾ, ਦੱਸ ਨਹੀਂ ਸਕਦਾ। ਘੱਟੋ ਘੱਟ ਵੀ ਮਹੀਨੇ ਦੇ ਵਿੱਚ, ਜ਼ਿਆਦਾ ਨਹੀਂ ਮੈਂ ਜਾਣਾ ਦੂਰ, ਮਹੀਨੇ ਦੇ ਵਿੱਚ ਘੱਟੋ ਘੱਟ ਵੀ ਆਹ ਵਾਲੀ ਰੋਡ 'ਤੇ ਉਹ ਉੱਥੋਂ ਲੈ ਕੇ ਮੈਂ ਪੂਸੀ ਕਦੀ ਇੰਨੇ ਇੰਨੇ ਏਰੀਏ ਦੇ ਵਿੱਚ, ਬਿੰਜੋਂ ਦੇ ਵਿੱਚ, ਤੇ ਘੱਟੋ ਘੱਟ ਵੀ ਦ ਦਸ ਐਕਸੀਡੈਂਟ ਮਹੀਨੇ ਦੇ ਵਿੱਚ ਹੁੰਦੇ ਹੋਣੇ ਆ ਖਤਰਨਾਕ। ਇੱਕ ਪਹਿਲਾਂ ਬਹੁਤ ਜ਼ਿਆਦਾ ਖਤਰਨਾਕ ਐਕਸੀਡੈਂਟ ਹੋਇਆ ਇੱਥੇ ਹੀ, ਉਹਦੇ ਵਿੱਚ ਆਪਣੇ ਵਿੱਚ ਟਰੱਕ ਵੱਜਾ ਗੱਡੀ ਦੇ ਵਿੱਚ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ। ਇੱਕ ਥੋੜ੍ਹੇ ਦਿਨ ਪਹਿਲਾਂ ਇੱਥੇ ਐਕਸੀਡੈਂਟ ਹੋਇਆ ਸਕੂਟਰੀ ਦੇ ਵਿੱਚ, ਮਤਲਬ ਸਕੂਟਰੀ ਵੱਜੀ, ਉਹ ਭੈ ਸਾਡੀ ਕੁੜੀ ਸੀਗੀ ਮੇਰੇ ਚਾਚੇ ਦੀ, ਉਹ ਵਿੱਚ ਨਹਿਰ ਦੇ ਵਿਚਾਰੀ ਡੈਪੀ, ਉਹ ਉੱਥੋਂ ਜਾ ਕੇ ਕੱਢੀ ਵਿਚਾਰੀ, ਤੇ ਇੱਥੋਂ ਰੋੜਦੀ ਚਲ ਗਈ, ਉਹਦੇ ਧੌਣ ਤੇ ਸੱਟ ਲੱਗ ਗਈ। ਨਾਲ ਮੇਰੀ ਚਾਚੀ ਸੀਗੀ, ਉਹ ਪੂਰੀ ਸਕੂਟਰੀ ਵੀ ਵਿੱਚ ਨਹਿਰ ਦੇ ਡਿੱਗ ਗਈ ਤੇ ਆਪ ਵੀ, ਉਹਦੇ ਨਾਲ ਮੇਰੀ ਸੀਗੀ ਚਾਚੀ। ਤੇ ਇੱਕ ਮਿੰਟ ਰੁਕੀ, ਇੱਕ ਦੇ ਨਾਲ ਮੇਰੀ ਸੀਗੀ ਚਾਚੀ, ਤੇ ਉਹਦੇ ਵਿਚਾਰੀ ਦੇ ਸੱਟਾਂ ਲੱਗ ਗਈਆਂ ਕਾਫੀ ਸਾਰੀਆਂ, ਠੀਕ ਆ। ਤੇ ਮੁੰਡੇ ਦੇ ਤਾਂ ਪਤਾ ਨਹੀਂ ਲੱਗੀ ਪਤਾ ਨਹੀਂ ਨਹੀਂ, ਜਿਹੜਾ ਨਾਮ ਜਿਹੜਾ ਵਿੱਚ ਵੱਜ ਉਹ ਪਤਾ ਨਹੀਂ ਚਾੜ ਕੇ ਮੋੜਨ ਲੱਗਿਆ ਸੀ, ਪਤਾ ਨਹੀਂ ਕੀ ਚੱਕਰ ਪਿਆ, ਪਿੱਛੋਂ ਕਿਸੇ ਨੇ ਮਾਰਿਆ ਲਿਆ ਕੇ ਵਿੱਚ, ਕੁੜੀ ਵੀ ਨਹਿਰ 'ਚ ਚਲ ਗਈ, ਸਕੂਟਰੀ ਵੀ ਨਹਿਰ 'ਚ। ਤੇ ਉਹ ਉੱਥੋਂ ਜਾ ਕੇ ਗੁੱਜਰਾਂ ਕੋਲ ਜਾ ਕੇ ਵਿਚਾਰਿਆਂ ਨੇ ਕੱਢੀ ਕੁੜੀ ਮਸੀਂ। ਇੱਥੋਂ ਪਾਣੀ ਬਹੁਤ ਤੇਜ਼ ਚੱਲਦਾ ਪਿਆ, ਰੁੜਦਾ ਪਿਆ। ਪਹਿਲੀ ਗੱਲ ਮੇਨ ਚੀਜ਼ ਹੈ ਨਾ, ਜਿਹੜਾ ਐਕਸੀਡੈਂਟ ਰੁਕਣੇ ਆ ਇੱਥੋਂ ਆ ਜਿਹੜਾ ਮੇਨ ਪੁਲ ਵਾ ਨੂਰਪੁਰ ਜੱਟਾਂ ਦਾ, ਤੇ ਹੋਰ ਬਾਕੀ ਪੁਲ ਵਾ ਜਿਹੜੇ ਸਾਰੇ, ਮਤਲਬ ਕਿ ਆਲੇ ਦੁਆਲੇ ਦੀਆਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਬੈਠ ਕੇ ਉਹ ਕਰਨਾ ਚਾਹੀਦਾ, ਮਤਲਬ ਕਿ ਜਿਹੜਾ ਪੁਲ ਆ ਇਹ ਉੱਚਾ ਹੋਣਾ ਚਾਹੀਦਾ। ਜਿੱਦਾਂ ਹੁਣ ਆਹ ਨੀਵਾਂ ਇੱਥੋਂ ਨੜੇ ਆ, ਜਿੱਦਾਂ ਇੱਥੋਂ ਪਤਾ ਹੀ ਨਹੀਂ ਲੱਗਦਾ ਕੋਈ ਇੱਧਰੋਂ ਲੰਘਣ ਲੱਗਾ, ਉੱਧਰੋਂ ਪਤਾ ਨਹੀਂ ਲੱਗਦਾ ਕੋਈ ਆਉਂਦਾ ਆ ਉਹ ਉੱਥੋਂ। ਆਹ ਦੇਖੋ ਨੜੇ ਨੜੇ ਹੋਏ ਪਏ ਆ, ਠੀਕ ਆ। ਇਹ ਮਹੀਨਾ ਕੁ ਕੱਟਦੇ ਮਸੀਂ ਫੇਰ ਹੋ ਜਾਂਦੇ ਆ। ਤੇ ਇਹ ਜ਼ਰੂਰੀ ਗੱਲ ਸੀਗੀ ਕਿ ਮਤਲਬ ਕਿ ਇਹ ਇਹਦਾ ਕੋਈ ਹੱਲ ਹੋਣਾ ਚਾਹੀਦਾ। ਹੁਣ ਜਿੱਦਾਂ ਆਲੇ ਦੁਆਲੇ ਦੀਆਂ ਪੰਚਾਇਤਾਂ ਪਿੰਡਾਂ ਦੀਆਂ ਜਿਹੜੀਆਂ ਪਿੰਡ ਨੂੰ ਨਹਿਰ ਲੰਘ ਲੱਗਦੀ ਆ, ਬਿੰਜੋ ਹੋਇਆ, ਕੋਟ ਹੋਇਆ, ਐਮਾ ਜੱਟਾਂ ਹੋਇਆ, ਕੋਸੀ ਹੋਇਆ, ਰਾਏਪੁਰ, ਜਿੰਨੇ ਪਿੰਡ ਆ ਨਾ, ਤੇ ਐਮਾ ਮੁਗਲਾਂ, ਜਿੰਨੇ ਵੀ ਆਪਣੇ ਹੈਗੇ ਗੜ੍ਹਸ਼ੰਕਰ, ਇਹਨਾਂ ਬੈਠ ਕੇ ਨਾ ਮਤਲਬ ਸਲਾਹ ਕਰਨੀ ਚਾਹੀਦੀ। ਜਿਹੜੇ ਜੇ ਨਹਿਰ ਨਾਲ ਜਿਹੜੇ ਪੁਲ ਲੱਗਦੇ ਆ, ਮਤਲਬ ਜਿੰਨੇ ਵੀ ਪੁਲ ਲੱਗਦੇ ਆ, ਐਵੇਂ ਜੱਟਾਂ ਵਾਲਾ ਵੀ ਜਿਹੜਾ ਪੁਲ ਆ ਉਹ ਵੀ ਨੀਵਾਂ ਹੀ ਆ। ਤੇ ਪਰ ਇੰਨੇ ਇੰਨੇ ਬਿੰਜੋ ਹੋਇਆ ਆਪਣੇ ਪੋਸੀ ਹੋਇਆ, ਇੰਨੇ ਏਰੀਏ ਦੇ ਵਿੱਚ ਵੱਧ ਤੋਂ ਵੱਧ ਐਕਸੀਡੈਂਟ ਹੁੰਦੇ ਪਏ, ਦਸ ਪੰਦਰਾਂ ਐਕਸੀਡੈਂਟ ਹੁੰਦੇ ਆ ਘੱਟੋ ਘੱਟ ਵੀ, ਲਾ ਲਓ ਵੀ ਦਸ ਮੌਤਾਂ ਹੋ ਜਾਂਦੀਆਂ ਮਹੀਨੇ ਦੇ ਵਿੱਚ। ਇੱਥੇ ਨਹਿਰ ਇੰਨੀ ਜ਼ਿਆਦਾ ਬਦਨਾਮ ਹੋਈ। ਇੱਕ ਥੋੜ੍ਹੇ ਦਿਨ ਪਹਿਲਾਂ ਕਿਸੇ ਨੇ ਛਾਲ ਮਾਰ ਦਿੱਤੀ ਤੇ ਇੱਕ ਅੱਜ ਕਿਸੇ ਨੇ ਮਾਰ ਦਿੱਤੀ ਛਾਲ, ਹੁਣੇ ਬੰਦੇ ਨੂੰ ਲੈ ਕੇ ਗਏ ਆ ਕੱਢ ਕੇ, ਤੇ ਉਦੋਂ ਮੈਂ ਕੈਮਰਾ ਕੱਢਿਆ ਨਹੀਂ। ਤੇ ਠੀਕ ਆ, ਇੰਨੀ ਗੱਲ ਸੀਗੀ। ਤੇ ਮੈਂ ਚਾਹੁੰਦਾ ਕਿ ਪਿੰਡ ਦੀਆਂ ਪੰਚਾਇਤਾਂ ਨੂੰ ਬਹਿ ਕੇ ਇਹਦੇ ਬਾਰੇ ਕੁਛ ਸੋਚਣਾ ਚਾਹੀਦਾ, ਠੀਕ ਆ। ਤੇ ਠੀਕ ਆ ਭਾਜੀ, ਮਿਲਦੇ ਆ।